ਆਹ ਦੇਖ ਲਓ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਸੀ ਖਿਲਵਾੜ। ਤਾਂ ਦੱਸ ਦਈਏ ਕਿ ਇੱਕ ਅਲੀਸ਼ਾਨ ਕੋਠੀ ਦੇ ਵਿੱਚੋਂ ਪਤੀ ਪਤਨੀ ਦੋਨੋਂ ਨਕਲੀ ਦੁੱਧ ਬਣਾਉਣ ਦਾ ਜਿਹੜਾ ਉਹ ਕੰਮ ਕਰਦੇ ਸਨ। ਤਾਂ ਸਿਹਤ ਵਿਭਾਗ ਦੀ ਟੀਮ ਵੱਲੋਂ ਜਦੋਂ ਰੇਡ ਕੀਤੀ ਜਾਂਦੀ ਹੈ ਤਾਂ ਸਿਹਤ ਵਿਭਾਗ ਦੀ ਟੀਮ ਵੱਲੋਂ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਕਾਫੀ ਸਮਾਨ ਜਿਹੜਾ ਬਰਾਮਦ ਹੁੰਦਾ ਹੈ। ਤਾਂ ਇਹਨੂੰ ਦੱਸ ਦਈਏ ਕਿ ਕਾਸਟਿਕ ਸੋਡਾ, ਰਿਫਾਈਨਡ ਦੇ ਟੀਨ ਅਤੇ ਨਕਲੀ ਦੁੱਧ ਜਿਸ ਨਾਲ ਤਿਆਰ ਕੀਤਾ ਜਾਂਦਾ ਹੈ। ਕਈ ਐਸੀ ਸਮੱਗਰੀਆਂ ਮਿਲੀਆਂ ਨੇ ਜਿਸ ਤੋਂ ਨਕਲੀ ਦੁੱਧ ਜਿਹੜਾ ਆ ਉਹ ਤਿਆਰ ਕੀਤਾ। ਦੱਸ ਦਈਏ ਕਿ 3000 ਲੀਟਰ ਜਿਹੜਾ ਆ ਦੁੱਧ ਤਿਆਰ ਕਰਕੇ ਵੇਰਕਾ 'ਚ ਪਾਇਆ ਜਾਂਦਾ ਸੀ। ਤੁਹਾਨੂੰ ਦੱਸ ਦਈਏ ਕਿ ਇੰਨਾ ਜ਼ਿਆਦਾ ਦੁੱਧ ਵੇਰਕਾ 'ਚ ਸਪਲਾਈ ਕਰਨਾ ਤਾਂ ਬਹੁਤ ਵੱਡੀ ਗੱਲ ਹੈ, ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਇਹ ਦੋਨੋਂ ਪਤੀ ਪਤਨੀ ਜਿਹੜੇ ਨੇ ਇਹ ਐਸਾ ਇੱਕ ਕੰਮ ਜਿਹੜਾ ਆ ਉਹ ਘਰ ਦੇ ਵਿੱਚ ਕਰਦੇ ਸਨ। ਤਾਂ ਇਹਨਾਂ ਦੇ ਘਰ ਦੇ ਵਿੱਚੋਂ ਜਦੋਂ ਰੇਡ ਪੈਂਦੀ ਆ ਤਾਂ ਰੇਡ ਦੇ ਦੌਰਾਨ ਕਾਸਟਿਕ ਸੋਡਾ, ਰਿਫਾਈਨਡ ਆਇਲ ਤਾਂ ਉਸ ਤੋਂ ਬਾਅਦ ਪਲਾਸਟਿਕ ਦੇ ਡੱਬੇ ਤਾਂ ਇਹ ਜਿਹੜੇ ਨੇ ਉਹ ਘਰ ਚੋਂ ਬਰਾਮਦ ਹੁੰਦੇ ਨੇ। ਤਾਂ ਕੀ ਕੁਝ ਕਹਿ ਰਹੇ ਨੇ ਸਿਹਤ ਵਿਭਾਗ ਟੀਮ ਦੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਤੇ ਸਾਨੂੰ ਅਰਲੀ ਮਾਰਨਿੰਗ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਚੁੱਲਰਘਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ। ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ, ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਝ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ, ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਇਹ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ 3000 ਲੀਟਰ ਦੁੱਧ ਡੇਲੀ ਪਾਉਣਾ ਹੈ। ਤੇ ਹੁਣ ਇਹ ਉਹਦੇ ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਵੇਰਕਾ ਸੁਸਾਇਟੀ ਸੈਕਟਰੀ ਦੀ ਮਤਲਬ ਹੈਗੀ ਹੈ ਪੋਸਟ ਇਹਦੀ।
ਤੇ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀ ਜੀ?
ਇਹ ਅਸੀਂ ਸਵੇਰੇ ਅਸੀਂ ਸਰ ਲਗਭਗ ਸਾਨੂੰ 6:45 ਵਜੇ ਗੱਲ ਹੋਈ ਸੀ ਐਸਐਚਓ ਸਾਹਿਬ ਨਾਲ, ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦ ਫੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ, ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ, ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਦੀ?
ਹਾਂਜੀ, ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੋਕ ਸੀ ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਜੀ। ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਗਈ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ 5 ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ, ਤੇ ਅਗਲੀ ਕਾਰਵਾਈ।